ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਸਭ ਤੋਂ ਪਹਿਲਾਂ ਇਹੀ ਜੋ ਖਬਰ ਹੈ ਸਾਂਝੀ ਕਰ ਦਈਏ ਕਿ ਜਿਹੜੇ ਰੋਪੜ ਰੇਂਜ ਦੇ ਵਿੱਚ ਨਾਨਕ ਸਿੰਘ ਨੂੰ ਡੀਆਈਜੀ ਲਗਾਇਆ ਗਿਆ ਅਤੇ ਮੰਨੇ ਪਰਮੰਨੇ ਅਤੇ ਬੜੇ ਹੀ ਸਖਤ ਪੁਲਿਸ ਆਫੀਸਰ ਦੇ ਵਜੋਂ ਜਿਨ੍ਹਾਂ ਨੂੰ ਜਾਣਿਆ ਜਾਂਦਾ ਸੰਦੀਪ ਗੋਇਲ, ਉਹਨਾਂ ਨੂੰ ਅੰਮ੍ਰਿਤਸਰ ਰੇਂਜ ਵਿੱਚ ਡੀਆਈਜੀ ਲਗਾਇਆ ਗਿਆ ਤੇ ਇਸ ਦੇ ਨਾਲ ਨਾਲ ਵਿਜੀਲੈਂਸ ਬਿਊਰੋ ਵਿੱਚ ਵੀ ਕਈ ਤਬਾਦਲੇ ਕੀਤੇ ਗਏ ਨੇ। ਮੈਂ ਜ਼ਰੂਰ ਚਾਹਾਂਗੀ ਡੱਲਾ ਜੀ, ਸਭ ਤੋਂ ਪਹਿਲਾਂ ਇਹੀ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਦੇਖੋ, ਹਰਚਰਨ ਭੁੱਲਰ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਕਿਤੇ ਨਾ ਕਿਤੇ aam aadmi party ਦੀ ਜਿਹੜੀ ਸਰਕਾਰ ਹੈ, ਉਹਦੀ ਜਿਹੜੀ ਕਰਪਸ਼ਨ ਦੇ ਖਿਲਾਫ ਸਰਕਾਰ ਦੀ ਜਿਹੜੀ ਕਾਰਵਾਈ ਹੈ, ਉਹਦੇ ਤੇ ਸਵਾਲ ਖੜੇ ਹੋਏ ਕਿ ਸਰਕਾਰ ਨੂੰ ਪਤਾ ਨਹੀਂ ਲੱਗਿਆ ਕਿ ਐਡੇ ਵੱਡੇ ਪੱਧਰ ਦਾ ਅਧਿਕਾਰੀ ਸੀਬੀਆਈ ਵੱਲੋਂ ਅਰੈਸਟ ਕਰ ਲਿਆ ਗਿਆ। ਇਹਨੂੰ ਇਸ ਰੂਪ 'ਚ ਵੀ ਦੇਖਿਆ ਜਾਂਦਾ ਹੈ ਕਿ ਕਰਪਸ਼ਨ ਦੇ ਖਿਲਾਫ ਲੜਾਈ ਲੜ ਰਹੀ ਸੀ aam aadmi party ਦੀ ਸਰਕਾਰ ਤੇ ਕਰਪਸ਼ਨ ਦੇ ਖਿਲਾਫ, ਕਿਉਂਕਿ ਜਿਸ ਤਰ੍ਹਾਂ ਦੀ ਸ਼ਿਕਾਇਤ ਆਈ ਹੈ, ਪਹਿਲੀ ਨਜ਼ਰ 'ਚ ਤਾਂ ਹਰਚਰਨ ਭੁੱਲਰ ਕਰਪਸ਼ਨ ਦੇ ਕੇਸ 'ਚ ਅਰੈਸਟ ਹੋਏ ਨੇ। ਪਹਿਲੀ ਨਜ਼ਰ 'ਚ ਤਾਂ ਇਹ ਲੱਗਦਾ ਕਿ ਉਹਨਾਂ ਨੇ ਕਰਪਸ਼ਨ ਕੀਤੀ ਹੈ। ਹਾਲਾਂਕਿ ਅਦਾਲਤ ਤੈਅ ਕਰੂਗੀ ਕਿ ਕੀ ਸੱਚਮੁੱਚ ਉਹਨਾਂ ਨੇ ਕਰਪਸ਼ਨ ਕੀਤੀ ਜਾਂ ਇਹ ਕੋਈ ਵੱਡੀ ਸਾਜ਼ਿਸ਼ ਸੀ। ਜੇ ਵੱਡੀ ਕੋਈ ਸਾਜ਼ਿਸ਼ ਵੀ ਹੋਵੇ ਤੇ ਸਵਾਲ ਹੋਰ ਹਰਚਰਨ ਭੁੱਲਰ ਨਾਲ ਖੜੇ ਹੋ ਜਾਂਦੇ ਨੇ ਕਿ ਘਰੋਂ ਕਰੋੜਾਂ ਦਾ ਰੁਪਈਆ ਇਹ ਕਿੱਦਾਂ ਆ ਗਿਆ, ਫਿਰ ਇੰਨਾ ਵੱਡਾ ਸੋਨਾ ਕਿੱਦਾਂ ਆ ਗਿਆ, ਇੰਨੀਆਂ ਮਹਿੰਗੀਆਂ ਮਹਿੰਗੀਆਂ ਘੜੀਆਂ ਆ ਗਈਆਂ, ਪ੍ਰਾਪਰਟੀਆਂ ਦੇ ਕਾਗਜ਼ ਆ ਗਏ। ਸੋ ਹਰਚਰਨ ਭੁੱਲਰ ਉਲਝ ਤਾਂ ਗਏ ਸੀਬੀਆਈ ਦੀ ਇਸ ਰੇਡ ਦੇ ਨਾਲ। ਮਾਹਲ ਸਿੰਘ ਭੁੱਲਰ, ਉਹਨਾਂ ਦੇ ਪਿਤਾ, ਬਿਆਸੀ ਸਾਲ ਦੀ ਉਮਰ ਹੈ, ਉਹ ਵੀ ਉਹਨਾਂ ਨੂੰ ਜੇਲ੍ਹ 'ਚ ਮਿਲਣ ਗਏ, ਉਹ ਵੀ ਨਿਰਾਸ਼ ਸੀ। ਉਹਨਾਂ ਨੇ ਨਹੀਂ ਸੋਚਿਆ ਹੋਣਾ ਕਿ ਰਿਟਾਇਰਮੈਂਟ ਤੋਂ ਕੁਝ ਵਰੇ ਪਹਿਲਾਂ ਹਰਚਰਨ ਭੁੱਲਰ ਇਸ ਤਰ੍ਹਾਂ ਨਾਲ ਗ੍ਰਿਫਤਾਰ ਹੋਣਗੇ। ਔਰ ਹਰਚਰਨ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਮਹਿਕਮੇ ਦੇ ਕੁਝ ਜਿਹੜੇ ਲੋਕ ਜੁੜੇ ਰਹੇ ਨੇ ਸਾਬਕਾ, ਉਹ ਜਿਸ ਤਰ੍ਹਾਂ ਦੇ ਖੁਲਾਸੇ ਕਰ ਰਹੇ ਨੇ ਉਹਨਾਂ ਦੇ ਬਾਰੇ, ਉਹਦੇ ਨਾਲ ਹਰਚਰਨ ਭੁੱਲਰ ਉਹਨਾਂ ਦੀ ਛਵੀ ਤੇ ਵੀ ਸਵਾਲ ਬਣੇ ਨੇ। ਇਹ ਅੱਜ ਦਾ ਜਿਹੜਾ ਸਮਾਂ, ਅਗਰ ਕੋਈ ਵਿਅਕਤੀ ਕਿਸੇ ਵੀ ਕੇਸ 'ਚ ਮੁਲਜ਼ਮ ਬਣਦਾ ਹੈ ਤੇ ਉਹਦੇ ਸਵਾਲ ਅੱਗੇ ਪਿੱਛੇ ਕੁਝ ਨਾ ਕੁਝ ਉਹ ਸਵਾਲ ਖੜੇ ਹੋਣੇ ਸੁਭਾਵਿਕ ਹੈ ਸਮਾਜ ਦੇ ਵਿੱਚ। ਇਹਨਾਂ ਤੇ ਇਤਰਾਜ਼ ਵੀ ਨਹੀਂ ਬਹੁਤਾ ਮਨਾਇਆ ਜਾਣਾ ਚਾਹੀਦਾ, ਇਹ ਹੁੰਦਾ ਹੀ ਹੁੰਦਾ ਹੈ। ਪੋਲੀਟੀਕਲ ਲੋਕਾਂ ਨਾਲ ਵੀ ਹੁੰਦਾ ਹੈ, ਪੁਲਿਸ ਅਫਸਰਾਂ ਨਾਲ ਵੀ ਹੁੰਦਾ ਹੈ, ਹਰ ਕਿਸੇ ਨਾਲ ਹੁੰਦਾ ਹੈ। ਹੁਣ ਜਿਹੜੀ ਗੱਲ ਰਹਿ ਗਈ ਕਿ ਹਰਚਰਨ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਲਾਕਰ ਵੀ ਖੋਲ੍ਹਤੇ ਸੀਬੀਆਈ ਨੇ, ਲਾਕਰ ਖੋਲ੍ਹੇ ਜਾ ਰਹੇ ਹੈ। ਪਤਾ ਲੱਗਿਆ ਰੋਪੜ ਰੇਂਜ ਦੇ ਦੋ ਵੱਡੇ ਅਫਸਰਾਂ ਤੋਂ ਪੁੱਛਗਿੱਛ ਹੋ ਚੁੱਕੀ ਹੈ, ਇਹਦਾ ਅਫੀਸ਼ੀਅਲ ਖੁਲਾਸਾ ਨਹੀਂ ਹੋ ਰਿਹਾ। ਹੋ ਸਕਦਾ ਸੀਬੀਆਈ ਕਰੇ ਜਦੋਂ ਪ੍ਰੈਸ ਨੋਟ ਜਾਰੀ ਕਰੇਗੀ, ਤੇ ਡੀਐਸਪੀ ਪੱਧਰ ਦੇ ਹੋਰ ਅਧਿਕਾਰੀਆਂ ਤੋਂ ਵੀ ਪੁੱਛਗਿੱਛ ਹੋਣੀ ਹੈ।
ਸੋ ਇਸ ਕਰਕੇ ਦਬਾਅ ਸੀ ਮੁੱਖ ਮੰਤਰੀ Bhagwant mann ਦੇ ਉੱਤੇ ਵੀ। ਕੱਲ ਉਹਨਾਂ ਨੇ ਪਰਸੋਂ ਪਰਸੋਂ ਰਾਤ ਉਹਨਾਂ ਨੇ ਵੀ ਟਵੀਟ ਕਰਤਾ ਕਿ ਕਰਪਸ਼ਨ ਖਿਲਾਫ ਜ਼ੀਰੋ ਟੋਲਰੈਂਸ ਹੈ ਸਾਡੀ, ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਰਪਸ਼ਨ। ਪਰ ਬਾਜ਼ੀ ਸੀਬੀਆਈ ਮਾਰ ਗਈ। Aam Aadmi party ਦੀ ਸਰਕਾਰ ਤੇ ਸਿਆਸੀ ਟਿੱਚਰਾਂ ਵਿਰੋਧੀਆਂ ਨੇ ਕੀਤੀਆਂ ਵੀ ਤੁਸੀਂ ਕਹਿੰਦੇ ਸੀ ਸਾਡੀ ਤਾਂ ਜ਼ੀਰੋ ਟੋਲਰੈਂਸ ਦੀ ਪਾਲਿਸੀ ਹੈ ਤੇ ਤੁਹਾਨੂੰ ਪਤਾ ਨਹੀਂ ਲੱਗਿਆ ਇੱਕ ਵੱਡਾ ਪੁਲਿਸ ਅਫਸਰ ਸੀਬੀਆਈ ਨੇ ਇਸ ਤਰ੍ਹਾਂ ਨਾਲ ਚੱਕਿਆ। ਚਲੋ ਜੇ ਮੈਂ ਅੱਗੇ ਵਧਾਂ, ਹੁਣ ਸੋਚ ਵਿਚਾਰ ਤੋਂ ਬਾਅਦ ਨਾਨਕ ਸਿੰਘ ਉਹਨਾਂ ਨੂੰ ਡੀਆਈਜੀ ਲਾਇਆ ਗਿਆ ਰੋਪੜ ਰੇਂਜ ਦਾ। ਪਹਿਲਾਂ ਪਟਿਆਲਾ ਰੇਂਜ 'ਚ ਰਹੇ। ਨਾਨਕ ਸਿੰਘ ਇਮਾਨਦਾਰ ਅਫਸਰ ਹੈ। ਪਟਿਆਲਾ 'ਚ ਜ਼ਰੂਰ ਕਰਨਲ ਬਾਠ ਵਾਲੇ ਮਾਮਲੇ ਦੇ ਵਿੱਚ ਵਿਵਾਦਾਂ ਦੇ ਵਿੱਚ ਰਹੇ, ਲੇਕਿਨ ਪੁਲਿਸ ਅਫਸਰਾਂ ਦੇ ਨਾਲ ਭਾਵੇਂ ਇਮਾਨਦਾਰ ਨੇ, ਕਿਤੇ ਨਾ ਕਿਤੇ ਜਿਹੜੇ ਫੰਕਸ਼ਨਲ ਜਿਹੜੇ ਰੌਲੇ ਨੇ ਉਹ ਚੱਲਦੇ ਰਹਿੰਦੇ ਨੇ, ਉਹ ਕੋਈ ਐਡੀ ਵੱਡੀ ਗੱਲ ਨਹੀਂ ਹੈ। ਪਰ ਨਾਨਕ ਸਿੰਘ ਇਮਾਨਦਾਰ ਅਫਸਰ ਹੈ। ਬਠਿੰਡੇ ਕੋਵਿਡ ਵੇਲੇ ਬੜਾ ਚੰਗਾ ਕੰਮ ਕੀਤਾ ਜਦੋਂ ਐਸਐਸਪੀ ਰਹੇ। ਕਿਸੇ ਵੇਲੇ ਲੁਧਿਆਣੇ ਵੀ ਏਸੀਪੀ ਜਾਂ ਐਸਪੀ ਦੇ ਤੌਰ ਤੇ ਉਹਨਾਂ ਦੀ ਤੈਨਾਤੀ ਰਹੀ, ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਤੇ ਐਸਐਸਪੀ ਰਹੇ, ਫਿਰ ਬਠਿੰਡੇ ਤੋਂ ਬਾਅਦ ਪਟਿਆਲੇ ਵੀ ਰਹੇ ਤੇ ਚੰਗੇ ਅਫਸਰ ਚ ਸ਼ੁਮਾਰ ਕੀਤਾ ਜਾਂਦਾ। ਹੁਣ ਅੰਮ੍ਰਿਤਸਰ ਪਟਿਆਲਾ ਰੇਂਜ ਦੇ ਡੀਆਈਜੀ ਵੀ ਕੁਝ ਸਮਾਂ ਨਾਨਕ ਨਾਨਕ ਸਿੰਘ ਨੂੰ ਲਾਇਆ ਗਿਆ। ਹੁਣ ਉਹ ਬਾਰਡਰ ਰੇਂਜ ਅੰਮ੍ਰਿਤਸਰ ਡੀਆਈਜੀ ਸੀ, ਉੱਥੋਂ ਉਹਨਾਂ ਨੂੰ ਤਬਦੀਲ ਕੀਤਾ ਹੈ ਬਾਰਡਰ ਰੇਂਜ ਰੋਪੜ। ਔਰ ਇੱਕ ਹੋਰ ਬੜੇ ਪ੍ਰਸਿੱਧ ਅਫਸਰ ਨੇ ਸੰਦੀਪ ਗੋਇਲ, ਐਸਐਸਪੀ ਫਿਰੋਜ਼ਪੁਰ ਰਹੇ ਨੇ ਤੇ ਉਦੋਂ ਉਹਨਾਂ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਉਹਨਾਂ ਦਾ ਭਾਸ਼ਣ ਵਾਇਰਲ ਹੋਇਆ ਸੀ। ਸੰਦੀਪ ਗੋਇਲ ਨੂੰ ਦਲੇਰ ਅਫਸਰਾਂ 'ਚ ਮੰਨਿਆ ਜਾਂਦਾ ਹੈ, ਬੜਾ ਬੜੇ ਸਖਤ ਸੁਭਾਅ ਦਾ ਤੇ ਇਮਾਨਦਾਰ ਅਫਸਰ ਨੇ। ਔਰ ਏਆਈਜੀ ਸੀ ਉਹ ਏਜੀਟੀਐਫ, ਮੌਜੂਦਾ ਸਮੇਂ 'ਚ ਐਂਟੀ ਗੈਂਗਸਟਰ ਟਾਸਕ ਫੋਰਸ। ਮੋਹਾਲੀ 'ਚ ਕਈ ਵੱਡੇ ਆਪਰੇਸ਼ਨ ਉਹਨਾਂ ਨੇ ਕੀਤੇ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ, ਤੇ ਹੁਣ ਉਹਦੇ ਉਸ ਲੁਧਿਆਣੇ ਦੇ ਵਿੱਚ ਤੈਨਾਤ ਨੇ। ਉਸ ਜ਼ਿੰਮੇਵਾਰੀ ਦੇ ਨਾਲ ਨਾਲ ਉਹਨਾਂ ਨੂੰ ਹੁਣ ਬਾਰਡਰ ਰੇਂਜ ਦਾ ਡੀਆਈਜੀ ਲਾਇਆ ਗਿਆ ਅੰਮ੍ਰਿਤਸਰ। ਸੋ ਫਿਰੋਜ਼ਪੁਰ ਰੇਂਜ ਦੇ ਵਿੱਚ ਪਹਿਲਾਂ ਬਤੌਰ ਐਸਐਸਪੀ ਵੀ ਕੰਮ ਕੀਤਾ ਉਹਨਾਂ ਨੇ। ਸੋ ਮੈਨੂੰ ਲੱਗਦਾ ਇਹ ਵੀ ਨਿਯੁਕਤੀ ਹੈ ਜਿਹੜੀ ਇਹ ਚੰਗੀ ਕੀਤੀ ਗਈ ਹੈ। ਔਰ ਆਉਂਦੇ ਦਿਨਾਂ 'ਚ, ਅੱਜ ਕੱਲ੍ਹ 'ਚ ਹੀ ਪੰਜਾਬ ਦੇ ਵਿੱਚ ਪੁਲਿਸ ਮਹਿਕਮੇ ਦੇ ਵਿੱਚ ਹੋਰ ਜਿਹੜੀਆਂ ਬਦਲੀਆਂ ਨੇ ਉਹਨਾਂ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਔਰ ਅਗਲੇ ਕੁਝ ਦਿਨਾਂ 'ਚ ਵੱਡਾ ਪ੍ਰਸ਼ਾਸਨਿਕ ਫੇਰ ਬਦਲ ਡੀਐਸਪੀ ਪੱਧਰ ਤੱਕ ਵੀ ਪੰਜਾਬ 'ਚ ਹੋਏਗਾ, ਕਿਉਂਕਿ ਬਹੁਤ ਪੁਰਾਣੇ ਪੁਰਾਣੇ ਸਮੇਂ ਤੋਂ ਜਿਹੜੇ ਬੈਠੇ ਨੇ ਅਫਸਰ, ਡੀਐਸਪੀ, ਐਸਐਸਪੀ, ਐਸਪੀ, ਉਹਨਾਂ ਨੂੰ ਬਦਲਿਆ ਜਾਏਗਾ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਵਿਜੀਲੈਂਸ ਬਿਊਰੋ ਦੀ, ਵਿਜੀਲੈਂਸ ਬਿਊਰੋ ਦੇ ਵਿੱਚ ਵੀ ਕੱਲ ਤੇਰਾਂ ਚੌਦਾਂ ਪੀਪੀਐਸ ਅਫਸਰ ਨੇ ਜਿਹੜੇ ਉਹ ਮੁੱਖ ਮੰਤਰੀ Bhagwant mann ਨੇ ਬਦਲੇ ਨੇ। ਸੋ ਸਰਕਾਰ ਦੀ ਫੰਕਸ਼ਨਿੰਗ ਨੂੰ ਚੰਗਾ ਬਣਾਉਣ ਲਈ, ਪੁਲਿਸ ਦੀ ਕਾਰਗੁਜ਼ਾਰੀ ਨੂੰ ਬਿਹਤਰ ਬਣਾਉਣ ਲਈ ਇਸ ਤਰੀਕੇ ਦੇ ਤਬਾਦਲੇ ਕੀਤੇ ਗਏ ਨੇ, ਜਿਹੜੇ ਹੋਰ ਹੋਣਗੇ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ।
ਜੀ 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 ਬਿਲਕੁਲ। ਸੋ ਡੱਲਾ ਜੀ, ਅੱਗੋਂ ਇੱਕ ਬਹੁਤ ਹੀ ਖਾਸ ਹੁਣ ਆਪਾਂ ਮੁੱਦੇ ਦੀ ਗੱਲ ਕਰ ਲਈਏ ਜੋ ਕਿ ਸੁਰਖੀਆਂ ਵਿੱਚ ਹੈ, ਤਰਨ ਤਾਰਨ ਜ਼ਿਮਨੀ ਚੋਣ ਦਾ ਮਾਮਲਾ, ਕਿਉਂਕਿ ਅਸੀਂ ਦੇਖ ਰਹੇ ਹਾਂ ਕਈ ਤਰ੍ਹਾਂ ਦੇ ਸਰਵੇਖਣ ਆ ਚੁੱਕੇ ਨੇ, ਉਸ ਉੱਪਰ ਵੀ ਅਸੀਂ ਪਹਿਲਾਂ ਕਈ ਪ੍ਰੋਗਰਾਮਸ ਦੇ ਵਿੱਚ ਗੱਲ ਕਰ ਚੁੱਕੇ ਹਾਂ ਤੇ ਹੁਣ ਹੁਣ ਇਹ ਸਮਾਂ ਜਿਹੜਾ ਕਿ ਕੁਝ ਹੀ ਦਿਨ ਰਹਿ ਗਏ ਨੇ, ਅਸੀਂ ਦੇਖ ਰਹੇ ਹਾਂ ਕਿ ਜਦੋਂ ਵੋਟਾਂ ਹੋਣੀਆਂ ਤੇ ਉਸ ਤੋਂ ਪਹਿਲਾਂ ਸਾਰੇ ਸਰਵੇਖਣਾਂ ਦਾ ਅਗਰ ਨਿਚੋੜ ਕੱਢਣ ਦੀ ਅਸੀਂ ਕੋਸ਼ਿਸ਼ ਕਰੀਏ ਤਾਂ ਕਿਸ ਤਰ੍ਹਾਂ ਦੀ ਸੰਭਾਵਨਾ ਬਣਦੀ ਹੁਣ ਨਜ਼ਰ ਆ ਰਹੀ ਹੈ, ਕਿਉਂਕਿ ਜੇਕਰ ਅਸੀਂ ਪੰਜਾਬ ਦੀ ਸੱਤਾ ਧਿਰ ਦੀ ਗੱਲ ਕਰ ਲਈਏ ਤੇ ਜਿਹੜੇ ਸਿਟਿੰਗ ਐਮਪੀ ਦੀ ਗੱਲ ਕਰ ਲਈਏ, ਇਹਨਾਂ ਧਿਰ ਵਿਚਾਲੇ ਫਸਵੀਂ ਟੱਕਰ ਦੀ ਸੰਭਾਵਨਾ ਤਾਂ ਜ਼ਰੂਰ ਬਣਦੀ ਨਜ਼ਰ ਆ ਰਹੀ ਹੈ, ਪਰ ਨਾਲ ਦੀ ਨਾਲ ਜੇਕਰ ਅਸੀਂ Sukhbir singh ਬਾਦਲ ਧੜੇ ਦੀ ਗੱਲ ਕਰ ਲਈਏ ਤਾਂ ਉਹ ਵੀ ਇਹਨਾਂ ਦੋਹਾਂ ਦੇ ਨੇੜੇ ਤੇੜੇ ਦੇ ਮੁਕਾਬਲੇ ਵਿੱਚ ਜ਼ਰੂਰ ਨਜ਼ਰ ਆ ਰਹੇ ਨੇ। ਸੋ ਮੈਂ ਜ਼ਰੂਰ ਚਾਹਾਂਗੀ ਡੱਲਾ ਜੀ, ਇਹ ਵਿਸ਼ਲੇਸ਼ਣ ਜਿਹੜਾ ਹੈ ਜ਼ਰੂਰ ਸਾਂਝਾ ਕਰਿਓ, ਕਿਹੜੀ party ਕਿੱਥੇ ਖੜੀ ਨਜ਼ਰ ਆ ਰਹੀ ਹੈ ਤਰਨ ਤਾਰਨ ਜ਼ਿਮਨੀ ਚੋਣ ਦੇ ਲਈ?
ਦੇਖੋ, ਹਾਲ ਦੀ ਘੜੀ ਤਰਨ ਤਾਰਨ ਜ਼ਿਮਨੀ ਚੋਣ ਦੇ ਜਿਹੜੇ ਵੱਖ-ਵੱਖ ਸਰਵੇਖਣ ਨੇ ਜਾਂ ਗਰਾਊਂਡ ਰਿਪੋਰਟਸ ਨੇ ਜਾਂ ਮੈਂ ਜਿਹੜੇ ਅਨੁਮਾਨ ਲਗਾ ਰਿਹਾ, ਮੈਨੂੰ ਲੱਗਦਾ ਹੈ ਪੰਥਕ ਧਿਰਾਂ ਦਾ ਉਮੀਦਵਾਰ ਮਨਦੀਪ ਸਿੰਘ ਔਰ ਹਰਮੀਤ ਸਿੰਘ ਸੰਧੂ aam aadmi party ਦਾ ਉਮੀਦਵਾਰ, ਇਹਨਾਂ ਦੋਵਾਂ ਧਿਰਾਂ ਦੇ ਵਿੱਚ ਬਹੁਤ ਵੱਡੀ ਸਖਤ ਫਸਵੀਂ ਟੱਕਰ ਹੈ ਹਾਲ ਦੀ ਘੜੀ।
ਹੂੰ
ਕਿਸੇ ਇੱਕ ਨੂੰ ਮੈਂ ਅੱਗੇ ਨਹੀਂ ਕਹਿ ਸਕਦਾ। ਮੈਂ ਇਹ ਨਹੀਂ ਕਹਿ ਸਕਦਾ ਕਿ ਹਰਮੀਤ ਸੰਧੂ ਬਹੁਤ ਅੱਗੇ ਨਿਕਲ ਗਿਆ, ਮੈਂ ਇਹ ਨਹੀਂ ਕਹਿ ਸਕਦਾ ਕਿ ਪੰਥਕ ਧਿਰਾਂ ਦਾ ਕੈਂਡੀਡੇਟ ਬਹੁਤ ਅੱਗੇ ਨਿਕਲ ਗਿਆ। ਹਾਂ, ਮੈਂ ਇਹ ਕਹਿ ਸਕਦਾ ਕਿ ਸੁਖਬੀਰ ਬਾਦਲ ਦੇ ਅਕਾਲੀ ਦਲ ਤੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ, ਉਹ ਵੀ ਇਹਨਾਂ ਦੇ ਨੇੜੇ ਤੇੜੇ ਨੇ, ਪਰ ਫਸਵੀਂ ਟੱਕਰ ਹਾਲ ਦੀ ਘੜੀ ਇਹਨਾਂ ਦੋਨਾਂ ਦੇ ਵਿੱਚ ਹੈ। ਔਰ ਜੇ ਸੁਖਬੀਰ ਬਾਦਲ ਦੇ ਕੈਂਡੀਡੇਟ ਬੀਬੀ ਸੁਖਵਿੰਦਰ ਕੌਰ ਰੰਧਾਵਾ ਤੋਂ ਇਲਾਵਾ ਕੋਈ ਹੋਰ ਹੁੰਦਾ, ਕਿਉਂਕਿ ਕਾਫੀ ਪੱਧਰ ਤੇ ਚਾਲੀ ਕੁ ਪੰਚਾਇਤਾਂ ਦਾ ਸਮਰਥਨ ਹੈ, ਸਾਰੀਆਂ ਤਾਂ ਨਹੀਂ ਵੋਟਾਂ ਪੈਂਦੀਆਂ ਜੇ ਚਾਲੀ ਪੰਚਾਇਤਾਂ ਹੁੰਦੀਆਂ ਨੇ, ਕਿਉਂਕਿ ਵਿਰੋਧ 'ਚ ਵੀ ਵੋਟਾਂ ਪੈਂਦੀਆਂ, ਪਰ ਫਿਰ ਵੀ ਅਕਾਲੀ ਦਲ ਦਾ ਜੋ ਪਿਛਲੇ ਸਮਿਆਂ ਦੇ ਵਿੱਚ ਰਿਕਾਰਡ ਜ਼ਿਮਨੀ ਚੋਣਾਂ 'ਚ ਚੱਲ ਰਿਹਾ ਹੈ, ਉਹਦੇ ਮੁਕਾਬਲੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਬਿਹਤਰ ਉਮੀਦਵਾਰ ਨੇ। ਔਰ ਉਹ ਧਰਮੀ ਫੌਜੀ ਪਰਿਵਾਰ ਤੋਂ ਨੇ, ਔਰ ਧਰਮੀ ਫੌਜੀਆਂ ਦੀ ਵੀ ਵੋਟ ਉੱਥੇ ਕਈ ਧਰਮੀ ਫੌਜੀ ਪੰਥਕ ਧਿਰਾਂ ਨਾਲ ਖੜ ਗਏ। ਕਦੇ ਵੀ ਕੋਈ ਵੀ ਭਾਈਚਾਰਾ ਹੋਵੇ, ਸਾਰੇ ਲੋਕ ਸਮੁੱਚਤਾ ਦੇ ਵਿੱਚ ਕਿਸੇ ਇੱਕ ਧਿਰ ਨਾਲ ਨਹੀਂ ਖੜਦੇ। ਜਦੋਂ ਅੰਮ੍ਰਿਤਪਾਲ ਸਿੰਘ ਵੀ ਜਿੱਤਿਆ ਦੋ ਲੱਖ ਦੇ ਫਰਕ ਨਾਲ, ਉਦੋਂ ਕੁਲਬੀਰ ਜੀਰੇ ਨੂੰ ਵੀ ਚੰਗੀਆਂ ਵੋਟਾਂ ਪਈਆਂ, ਭਾਵੇਂ ਦੋ ਲੱਖ ਪੌਣੇ ਦੋ ਲੱਖ ਘੱਟ ਪਈਆਂ, ਤੇ ਭੁੱਲਰ ਨੂੰ ਵੀ ਪਈਆਂ, aam aadmi party ਦੇ ਸੀ ਜਿਹੜੇ ਕੈਂਡੀਡੇਟ, ਔਰ ਕਾਂਗਰਸ ਦੇ ਕੈਂਡੀਡੇਟ ਨੂੰ ਵੀ ਪਈਆਂ। ਕੁਲਬੀਰ ਜੀਰੇ ਦਾ ਮੈਂ ਜ਼ਿਕਰ ਕੀਤਾ ਹੀ ਹੈ। ਸੋ ਅਕਾਲੀ ਦਲ ਨੂੰ ਵੀ ਉਦੋਂ ਪਈਆਂ, ਭਾਵੇਂ ਸਭ ਤੋਂ ਅਖੀਰ 'ਚ ਚੌਥੇ ਨੰਬਰ ਤੇ ਰਿਹਾ ਵੱਡੀਆਂ ਪਾਰਟੀਆਂ ਦੇ ਵਿੱਚੋਂ ਜਿਹੜੇ ਉਹਨਾਂ ਦੇ ਤੇਜ਼ ਤਰਾਰ ਆਗੂ ਨੇ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਇਸ ਹਲਕੇ ਦੀ, ਇਹ aam aadmi party ਲਈ ਵੀ ਸਿਆਸੀ ਇੱਜ਼ਤ ਦਾ ਸਵਾਲ ਹੈ ਔਰ ਇਹ ਪੰਥਕ ਧਿਰਾਂ ਲਈ ਵੀ ਇੱਜ਼ਤ ਦਾ ਸਵਾਲ ਹੈ, ਕਿਉਂਕਿ ਪੰਥਕ ਧਿਰਾਂ ਨੇ ਸਾਂਝਾ ਕੈਂਡੀਡੇਟ ਖੜਾ ਕੀਤਾ ਹੈ, ਆਜ਼ਾਦ ਹੈ, ਸਾਰਿਆਂ ਦਾ ਸਮਰਥਨ ਹੈ, ਅੰਮ੍ਰਿਤਪਾਲ ਦੀ ਧਿਰ ਦਾ ਵੀ, ਸਿਮਰਨਜੀਤ ਸਿੰਘ ਮਾਨ ਦੀ party ਦਾ ਵੀ ਔਰ ਪੁਨਰ ਸੁਰਜੀਤ ਅਕਾਲੀ ਦਲ ਦਾ ਵੀ। ਔਰ ਅਗਰ ਪੰਥਕ ਧਿਰਾਂ ਦਾ ਕੈਂਡੀਡੇਟ ਨਾ ਜਿੱਤਿਆ ਤੇ aam aadmi party ਜਿੱਤ ਗਈ, ਇਹਦਾ ਮਤਲਬ ਹੈ ਕਿ ਸਤਾਈ ਤੋਂ ਪਹਿਲਾਂ ਅਗਰ ਨਿਰੋਲ ਪੰਥਕ ਹਲਕਿਆਂ 'ਚ ਵੀ ਪੰਥਕ ਧਿਰਾਂ ਨਹੀਂ ਜਿੱਤੀਆਂ, ਫਿਰ ਸਤਾਈ 'ਚ ਇਹਨਾਂ ਨੂੰ ਹੋਰ ਜ਼ੋਰ ਲਾਉਣਾ ਪੈਣਾ, ਬਹੁਤ ਜ਼ੋਰ ਲਾਉਣਾ ਪੈਣਾ। ਹਾਂ, ਇਹ ਜ਼ਰੂਰ ਸਾਫ਼ ਹੋਊਗਾ ਕਿ ਪੰਥਕ ਧਿਰਾਂ ਦੀ ਵੋਟ ਔਰ ਸੁਖਬੀਰ ਬਾਦਲ ਦੇ ਅਕਾਲੀ ਦਲ ਦੀ ਵੋਟ, ਇਹਨਾਂ ਦੀ ਵੋਟ ਪਰਸੈਂਟੇਜ ਕੀ ਬਣਦੀ ਹੈ। ਅਗਰ aam aadmi party ਵੀ ਜਿੱਤ ਜਾਂਦੀ ਹੈ ਤੇ ਫਿਰ ਦੂਜੇ ਨੰਬਰ ਤੇ ਕੌਣ ਰਹਿੰਦਾ ਹੈ? ਕਿਉਂਕਿ ਇਹ ਜ਼ਿਮਨੀ ਚੋਣ ਹੈ। ਜ਼ਿਮਨੀ ਚੋਣ 'ਚ ਆਮ ਤੌਰ ਤੇ ਲੋਕ ਸੱਤਾ ਦੇ ਵਾਲੇ ਪਾਸੇ ਵੋਟਾਂ ਪਾ ਦਿੰਦੇ ਨੇ, ਇਹ ਸੋਚ ਕੇ ਕਿ ਸਾਲ ਡੇਢ ਸਾਲ ਰਹਿ ਗਿਆ, ਜੇ ਸੱਤਾ ਨਾਲ ਜੁੜਿਆ ਬਣਾ ਦਿਆਂਗੇ ਵਿਅਕਤੀ ਤੇ ਚਲੋ ਜਿਹੜੇ ਚਾਰ ਕੰਮ ਕਰਾਉਣੇ ਨੇ ਕਰਾ ਲਾਂਗੇ। ਕਈ ਵਾਰੀ ਸਾਲ ਡੇਢ ਸਾਲ ਜਦੋਂ ਰਹਿ ਜਾਂਦਾ ਹੈ ਤੇ ਸਰਕਾਰਾਂ ਕੰਮ ਕਰ ਵੀ ਦਿੰਦੀਆਂ ਨੇ। ਪੁਰਾਣੀਆਂ ਸਰਕਾਰਾਂ 'ਚ ਤਾਂ ਇਹ ਹੁੰਦਾ ਹੀ ਸੀ, ਕੈਪਟਨ ਅਮਰਿੰਦਰ ਵੀ ਆਪਣੇ ਆਖਿਰ ਵਾਲੇ ਸਾਲ 'ਚ ਜ਼ਿਆਦਾ ਜ਼ੋਰ ਲਾਉਂਦਾ ਸੀ ਔਰ ਅਕਾਲੀ ਦਲ ਵਾਲੇ ਵੀ। ਔਰ aam aadmi party ਬਾਰੇ ਵੀ ਮੰਨਿਆ ਜਾ ਰਿਹਾ ਹੈ ਵੀ ਇਹਨਾਂ ਨੇ ਮਹਿਲਾਵਾਂ ਦੇ ਖਾਤੇ 'ਚ ਵੀ ਆਖਰੀ ਸਾਲ 'ਚ ਹੀ ਪੈਸੇ ਪਾਉਣੇ ਆ, ਹੁਣ ਰਹਿ ਹੀ ਸਾਲ ਸਵਾ ਸਾਲ ਗਿਆ। ਪਰ ਮੈਂ ਇੱਕ ਗੱਲ ਇੱਥੇ ਹੋਰ ਜੋੜਦਾ, ਬਿਹਾਰ ਦੀਆਂ ਚੋਣਾਂ 'ਚ ਚੋਣਾਂ ਤੋਂ ਪਹਿਲਾਂ, ਚੋਣ ਜ਼ਾਬਤੇ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਔਰ ਉੱਥੋਂ ਦੀ ਸਰਕਾਰ ਨੇ ਪੈਸਾ ਦਸ ਦਸ ਹਜ਼ਾਰ ਰੁਪਈਆ ਮਹਿਲਾਵਾਂ ਦੇ ਖਾਤਿਆਂ 'ਚ ਜਿਹੜਾ ਉੱਥੇ ਪਾਇਆ ਗਿਆ ਹੈ, ਉਹ ਬਹੁਤ ਵੱਡਾ ਫੈਕਟਰ ਉੱਥੇ ਬਣਨਾ ਹੈ, ਕਿਉਂਕਿ ਸਾਂਝੀ ਸਰਕਾਰ ਸੀ ਉਹਨਾਂ ਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਉੱਥੋਂ ਦੀ ਜਿਹੜੀ ਜਨਤਾ ਦਲ ਨਿਤਿਸ਼ ਕੁਮਾਰ ਦੇ। ਔਰ ਜਿਵੇਂ ਕੇਂਦਰ ਸਰਕਾਰ ਕਿਸਾਨਾਂ ਦੇ ਖਾਤੇ 'ਚ ਪੈਸੇ ਪਾਉਂਦੀ ਹੈ ਛੇ ਹਜ਼ਾਰ ਰੁਪਇਆ ਸਾਲ ਦਾ, ਤੇ ਅਗਰ aam aadmi party ਹਜ਼ਾਰ ਰੁਪਇਆ ਖਾਤਿਆਂ 'ਚ ਪਾ ਵੀ ਦੇਗੀ ਤੇ ਕੋਈ ਵੱਡੀ ਗੱਲ ਨਹੀਂ ਹੈ ਕਿ ਕੇਂਦਰ ਦੀ ਸਰਕਾਰ ਕਿਸੇ ਵਿਸ਼ੇਸ਼ ਯੋਜਨਾ ਦੇ ਤਹਿਤ, ਕਿਉਂਕਿ aam aadmi party ਨੇ ਆਖਿਰ ਵਾਲੇ ਸਾਲ 'ਚ ਪੈਸੇ ਪਾਉਣੇ ਆ ਹੁਣ, ਕਿਉਂਕਿ ਚਾਰ ਸਾਲ ਤਾਂ ਲੰਘ ਗਏ। ਜੇ ਤਾਂ ਇਹ ਸ਼ੁਰੂ ਤੋਂ ਪੈਸੇ ਪਾਏ ਪਾਏ ਹੁੰਦੇ ਫਿਰ aam aadmi party ਨੇ ਫਾਇਦਾ ਲੈਣਾ ਸੀ ਵੀ ਦੇਖੋ ਲੋਕਾਂ ਨੇ ਕਹਿਣਾ ਸੀ ਇਹਨਾਂ ਨੇ ਆਉਂਦੇ ਸਾਰ ਹੀ ਸਾਡੇ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਇਆ ਪਾਇਆ, ਉਹ ਤਾਂ ਪਾਇਆ ਨਹੀਂ। ਹੁਣ ਵਿਰੋਧੀ ਕਹਿਣਗੇ ਸੱਠ ਹਜ਼ਾਰ ਬਣਦਾ, ਬਾਰਾਂ ਪੰਜ ਸੱਠ, ਬਾਰਾਂ ਮਹੀਨਿਆਂ ਦਾ ਇੱਕ ਇੱਕ ਹਜ਼ਾਰ ਬਾਰਾਂ ਹਜ਼ਾਰ ਹੋ ਗਿਆ, ਪੰਜ ਸਾਲਾਂ ਦਾ ਸੱਠ ਹਜ਼ਾਰ। ਹੁਣ ਵਿਰੋਧੀ ਕਹਿਣਗੇ ਵੀ ਤੁਸੀਂ ਇਕੱਠਾ ਪਾਓ, ਤੇ ਮੈਨੂੰ ਲੱਗਦਾ ਪ੍ਰਧਾਨ ਮੰਤਰੀ ਦੀ ਅਗਵਾਈ 'ਚ ਕੇਂਦਰ ਸਰਕਾਰ, ਪੰਜਾਬ 'ਚ ਬੀਜੇਪੀ ਪਿੰਡਾਂ 'ਚ ਲੋਕਾਂ ਨੂੰ ਨੇੜੇ ਕਰਨ ਲਈ ਅਗਰ aam aadmi party ਵੱਲੋਂ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪਾਏ ਗਏ ਤੇ ਕੇਂਦਰ ਸਰਕਾਰ ਵੱਲੋਂ ਵੀ ਪੈਸੇ ਪਾਏ ਜਾ ਸਕਦੇ ਨੇ, ਭਾਵੇਂ ਇੱਕ ਵਾਰ ਪਾਏ ਜਾਣ ਦਸ ਹਜ਼ਾਰ ਜਾਂ ਬਾਰਾਂ ਹਜ਼ਾਰ। ਇਸ ਤਰ੍ਹਾਂ ਦੀ ਆਉਣ ਵਾਲੇ ਸਮੇਂ 'ਚ ਮੈਨੂੰ ਪੋਲਿਟਿਕਸ ਪੰਜਾਬ 'ਚ ਵੋਟਾਂ ਲਈ ਉਹ ਨਜ਼ਰ ਆ ਰਹੀ।
ਹੂੰ।
ਹੁਣ ਚਲੋ ਇਹ ਤਾਂ ਗੱਲਾਂ ਬਾਅਦ ਦੀਆਂ ਨੇ, ਪਰ ਹਾਲ ਦੀ ਘੜੀ ਬੀਜੇਪੀ ਉਸ ਸਥਿਤੀ 'ਚ ਨਹੀਂ ਹੈ। ਬੀਜੇਪੀ ਨੂੰ ਕਿੰਨੀਆਂ ਕੁ ਵੋਟਾਂ ਮਿਲਦੀਆਂ ਨੇ ਪਿੰਡਾਂ 'ਚ, ਇਹ ਬੀਜੇਪੀ ਲਈ ਵੀ ਇੱਕ ਪ੍ਰੀਖਣ ਹੋਏਗਾ ਕਿ ਸ਼ਹਿਰਾਂ 'ਚ ਔਰ ਤਰਨਤਾਰਨ ਸ਼ਹਿਰ 'ਚ ਔਰ ਪਿੰਡਾਂ 'ਚ ਬੀਜੇਪੀ ਕਿੱਥੇ ਖੜਦੀ ਹੈ, ਪੰਥਕ ਹਲਕਿਆਂ 'ਚ ਬੀਜੇਪੀ ਆਪਣੇ ਦਮ ਤੇ ਕਿੱਥੇ ਖੜਦੀ ਹੈ, ਉਹਨਾਂ ਦਾ ਟੈਸਟ ਹੋਏਗਾ। ਸੁਖਬੀਰ ਬਾਦਲ ਦਾ ਵੀ ਇਸ ਵਾਰ ਟੈਸਟ ਹੋਏਗਾ, ਪਰ ਮੁਕਾਬਲਾ ਹਾਲੇ ਦੋ ਧਿਰਾਂ 'ਚ ਫਸਵੀਂ ਟੱਕਰ ਹੈ। ਇਹ ਬਦਲ ਵੀ ਸਕਦਾ, ਅਗਲੇ ਪੰਜ ਸੱਤ ਦਿਨਾਂ 'ਚ ਕਲੀਅਰ ਹੋਏਗਾ ਕਿ ਕੀ ਕੋਈ ਇੱਕ ਧਿਰ ਅੱਗੇ ਨਿਕਲ ਜਾਂਦੀ ਹੈ ਜਾਂ ਫਸਵੀਂ ਟੱਕਰ ਬਣੀ ਰਹਿੰਦੀ ਹੈ।
ਬਿਲਕੁਲ। ਜੀ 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 ਬਿਲਕੁਲ। ਸੋ ਡੱਲਾ ਜੀ, ਅਗਲੀ ਇੱਕ ਹੋਰ ਖਬਰ ਤੇ ਜੇਕਰ ਮੈਂ ਗੱਲ ਕਰਾਂ, ਉਸ ਨੂੰ ਵੀ ਅਸੀਂ ਕਿਤੇ ਨਾ ਕਿਤੇ ਤਰਨਤਾਰਨ ਜ਼ਿਮਨੀ ਚੋਣ ਦੇ ਨਾਲ ਜੋੜ ਕੇ ਜ਼ਰੂਰ ਦੇਖ ਸਕਦੇ ਹਾਂ ਕਿ ਦਿੱਲੀ ਵਿੱਚ ਜੋ ਹੈ ਤਿਹਾੜ ਜੇਲ੍ਹ ਦੇ ਬਾਹਰ ਬੰਦੀ ਸਿੰਘਾਂ ਦੀ ਰਿਹਾਈ ਲਈ ਅਰਦਾਸ ਕੀਤੀ ਗਈ, ਤੇ ਹੁਣ ਕੁੱਲ ਮਿਲਾ ਕੇ ਕੀ ਜਿਹੜੀ ਦਿੱਲੀ ਸਰਕਾਰ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੇ ਲਈ ਜਲਦੀ ਹੀ ਮੀਟਿੰਗ ਸੱਦ ਸਕਦੀ ਹੈ, ਤੇ ਇਸ ਦਾ ਕੀ ਅਸਰ ਪੈਂਦਾ ਨਜ਼ਰ ਆਏਗਾ ਤਰਨਤਾਰਨ ਜ਼ਿਮਨੀ ਚੋਣ ਦੇ ਉੱਪਰ? ਇਸ ਦੇ ਅਗਰ ਆਪਾਂ ਸਮੀਕਰਨ ਨੂੰ ਵੀ ਨਾਲ ਜੋੜ ਕੇ ਦੇਖੀਏ ਤਾਂ ਜ਼ਰੂਰ ਗੱਲ ਸਾਂਝੀ ਕਰਿਓ।
ਦੇਖੋ, ਬੰਦੀ ਛੋੜ ਦਿਵਸ ਮੌਕੇ shri Akal takhat sahib ਦੇ jathedar ਸਾਹਿਬ ਦੇ ਕਾਰਜਕਾਰੀ jathedar ਨੇ ਇਹ ਅਪੀਲ ਵੀ ਕੀਤੀ ਸੀ ਕਿ ਸਿੱਖ ਅਰਦਾਸਾਂ ਕਰਨ, ਔਰ ਤੁਸੀਂ ਵੇਖੋ ਅਰਦਾਸ ਕਰ ਰਹੇ ਨੇ ਸਿੱਖ ਬੰਦੀ ਸਿੰਘਾਂ ਦੀ ਰਿਹਾਈ ਲਈ। ਕੱਲ ਤਿਹਾੜ ਜੇਲ੍ਹ ਦੇ ਬਾਹਰ ਵੀ ਚਲੇ ਗਏ ਅਕਾਲੀ ਦਲ ਦੇ ਲੋਕ ਜਿਹੜੇ ਜਿਹੜੇ ਸੁਖਬੀਰ ਬਾਦਲ ਦੀ ਧਿਰ ਦੇ ਨੇ, ਪਰਮਜੀਤ ਸਿੰਘ ਸਰਨਾ ਹੋ ਗਏ ਔਰ ਹੋਰ ਵੱਖ-ਵੱਖ ਸਿੱਖ ਆਗੂ। ਔਰ ਮੈਂ ਉਹਦਾ ਵਿਸਥਾਰ ਵੀ ਜ਼ਰੂਰ ਸਾਂਝਾ ਕਰ ਦਿੰਦਾ। ਤਿਹਾੜ ਜੇਲ੍ਹ ਦਿੱਲੀ ਆ, ਉਹਦੇ ਬਾਹਰ ਪਹੁੰਚੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਸਥਾਵਾਂ ਦੇ ਲੋਕ। ਹੁਣ ਇਹਦੇ ਵਿੱਚ ਦਿੱਲੀ ਦੀਆਂ ਸਮੂਹ ਪੰਥਕ ਜਥੇਬੰਦੀਆਂ ਦੇ ਇਨਸਾਫ ਪਸੰਦ ਸਿੱਖਾਂ ਵੱਲੋਂ ਇਹ ਗੱਲ ਕਹੀ ਗਈ ਹੈ। ਬੰਦੀ ਸਿੰਘਾਂ ਦੀ ਰਿਹਾਈ ਲਈ ਸੰਗਤੀ ਅਰਦਾਸ ਕੀਤੀ ਗਈ ਔਰ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ, ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਅਤੇ ਦਿੱਲੀ ਕਮੇਟੀ ਦੇ ਨਾਲ ਸੰਬੰਧਿਤ ਹੋਰ ਬਹੁਤ ਸਾਰੇ ਲੋਕ ਬੰਦੀ ਸਿੰਘਾਂ ਦੀ ਰਿਹਾਈ ਲਈ ਅਰਦਾਸ ਕੀਤੀ, ਦੇਰੀ ਤੇ ਸਵਾਲ ਚੁੱਕੇ। ਔਰ ਇੱਕ ਵੱਡੀ ਗੱਲ ਜਿਹੜੀ ਹੋਈ, ਪਰਮਜੀਤ ਸਿੰਘ ਸਰਨਾ ਨੇ, ਜਿਹੜੇ ਸਾਬਕਾ ਪ੍ਰਧਾਨ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਉਹਨਾਂ ਨੇ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਦੀ ਗੱਲ ਉੱਤੇ ਉਹਨਾਂ ਵੱਲੋਂ ਇੱਕ ਵੱਡੀ ਗੱਲ ਕਹੀ ਗਈ।
ਜੀ,
ਸਰਨਾ ਕਹਿੰਦੇ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਸੰਸਦ ਦੇ ਅੰਦਰ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਉਹਨਾਂ ਦੀ ਰਿਹਾਈ ਦੀ ਗੱਲ ਦੇ ਉੱਤੇ ਬਲਵੰਤ ਰਾਜੋਆਣਾ ਵੱਲੋਂ ਮਾਫੀ ਨਹੀਂ ਮੰਗਣ ਦੇ ਦਿੱਤੇ ਹਵਾਲੇ ਦਾ ਜ਼ਿਕਰ ਕੀਤਾ। ਤੇ ਪਰਮਜੀਤ ਸਿੰਘ ਸਰਨਾ ਕਹਿੰਦੇ ਕਿ ਉਹ ਸਿੱਖ ਹੀ ਨਹੀਂ ਜਿਹੜਾ ਕੌਮੀ ਫਰਜ਼ਾਂ ਨੂੰ ਨਿਭਾਉਣ ਦੀ ਮੁਆਫੀ ਮੰਗੇ। ਅਸੀਂ ਸਿੱਖਾਂ ਨੇ ਕੀ ਕੀਤਾ, ਉਹ ਸਰਕਾਰਾਂ ਕੀ ਕਰ ਰਹੀ ਕਰ ਰਹੇ ਹਨ। ਸੋ ਮਤਲਬ ਜਿਹੜੀ ਅਮਿਤ ਸ਼ਾਹ ਉਹਨਾਂ ਨੇ ਕਿਹਾ ਸੀ ਕਿ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਔਖੀ ਹੈ, ਉਹਨੂੰ ਕਿਵੇਂ ਛੱਡਿਆ ਜਾ ਸਕਦਾ ਹੈ, ਕਿਉਂਕਿ ਉਹ ਨਾ ਮਾਫੀ ਮੰਗ ਰਿਹਾ, ਨਾ ਉਹਨੂੰ ਆਪਣੇ ਕੀਤੇ ਤੇ ਪਛਤਾਵਾ ਹੈ।
ਜੀ।
ਅਮਿਤ ਸ਼ਾਹ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹ ਭਾਰਤੀ ਸੰਵਿਧਾਨ 'ਚ, ਕਾਨੂੰਨ 'ਚ, ਵਿਵਸਥਾ 'ਚ ਭਰੋਸਾ ਨਹੀਂ ਰੱਖਦਾ। ਤੇ ਪਰਮਜੀਤ ਸਿੰਘ ਸਰਨਾ ਕਹਿੰਦੇ ਕਿ ਉਹ ਮਾਫੀ ਅਗਰ ਬਲਵੰਤ ਸਿੰਘ ਰਾਜੋਆਣਾ ਨਹੀਂ ਮੰਗ ਰਿਹਾ ਤੇ ਉਹ ਜਾਇਜ਼ ਹੈ, ਉਹ ਨਹੀਂ ਮਾਫੀ ਮੰਗੇਗਾ। ਇਹ ਪਰਮਜੀਤ ਸਿੰਘ ਸਰਨਾ ਉਹਨਾਂ ਨੇ ਸਟੈਂਡ ਲਿਆ ਕਿ ਉਹ ਇੱਕ ਤਰ੍ਹਾਂ ਨਾਲ ਕਹਿ ਰਹੇ ਨੇ ਕਿ ਉਹ ਇੱਕ ਤਰ੍ਹਾਂ ਨਾਲ ਕੌਮੀ ਸੰਘਰਸ਼ ਸੀ,
ਹੂੰ ਹੂੰ
ਜੋ ਕੁਝ ਕਾਂਗਰਸ ਨੇ ਕੀਤਾ ਉਹਦੇ ਖਿਲਾਫ ਜਿਸ ਤਰੀਕੇ ਦੇ ਤਸ਼ੱਦਦ ਹੋਏ, ਉਹਨਾਂ ਦਾ ਇਹ ਪੱਖ ਸੀ। ਸੋ ਇਹ ਗੱਲਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦੇ ਦੁਆਲੇ ਵੀ ਘੁੰਮਣਗੀਆਂ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਦਿੱਲੀ ਦੀ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਅੱਜ ਕੱਲ੍ਹ 'ਚ ਸੱਦੀ ਜਾ ਸਕਦੀ ਹੈ। ਕਿਸੇ ਵੇਲੇ ਵੀ ਖਬਰ ਆ ਸਕਦੀ ਹੈ ਕਿ S R W, sentence review board ਦੀ ਮੀਟਿੰਗ, ਐਸ ਆਰ ਬੀ, ਉਹਦੀ ਮੀਟਿੰਗ ਹੋਣ ਜਾ ਰਹੀ ਹੈ। ਔਰ ਇੱਕ ਦਿੱਲੀ ਹਾਈ ਕੋਰਟ ਦੇ ਜਸਟਿਸ ਨੇ, ਉਹਨਾਂ ਨੇ ਹੁਕਮ ਦਿੱਤਾ ਕਿ ਰੀਕਨਸੀਡਰ ਕਰੇ ਸਰਕਾਰ, ਕਿਉਂਕਿ aam aadmi party ਦੀ ਸਰਕਾਰ ਨੇ ਫੈਸਲਾ ਹੀ ਨਹੀਂ ਸੀ ਕੀਤਾ। ਰਿਵਿਊ ਬੋਰਡ 'ਚ ਕਈ ਵਾਰੀ ਕੇਸ ਨਹੀਂ ਸੀ ਵਿਚਾਰਿਆ ਵਿਚਾਰਿਆ ਜਾਂਦਾ ਭੁੱਲਰ ਦਾ। ਪ੍ਰੋਫੈਸਰ ਭੁੱਲਰ ਮਾਨਸਿਕ ਰੋਗੀ ਨੇ ਔਰ ਸੈਂਟੈਂਸ ਰਿਵਿਊ ਬੋਰਡ ਉਹਨਾਂ ਨੂੰ ਰਿਹਾ ਕਰ ਸਕਦਾ ਹੈ। ਅਗਰ ਸੈਂਟੈਂਸ ਰਿਵਿਊ ਬੋਰਡ ਉਹਨਾਂ ਦੀ ਰਿਹਾਈ ਨੂੰ ਉਹਨਾਂ ਦੀ ਰਿਹਾਈ ਦੀ ਮੰਗ ਤੇ ਵਿਚਾਰ ਕਰਕੇ ਮੰਨ ਲੈਂਦਾ, ਹਾਈ ਕੋਰਟ 'ਚ ਵੀ ਇਹ ਪ੍ਰੋਸੀਡਿੰਗ ਜਾਣੀ ਹੈ, ਕਿਉਂਕਿ ਉਹਨਾਂ ਦੀ ਰਿਹਾਈ ਦੇ ਰਾਹ ਦੇ ਵਿੱਚ ਕਿਸੇ ਤਰ੍ਹਾਂ ਦਾ ਅੜਿੱਕਾ ਨਹੀਂ। ਸੈਂਟੈਂਸ ਰਿਵਿਊ ਬੋਰਡ ਕੋਲੇ ਅਧਿਕਾਰ ਹੈ। ਉਹ ਮਾਨਸਿਕ ਰੋਗੀ ਨੇ, ਉਮਰ ਕੈਦ ਤੋਂ, ਫਾਂਸੀ ਤੋਂ ਉਮਰ ਕੈਦ 'ਚ ਤਬਦੀਲ ਹੋਏ ਸੀ, ਉਮਰ ਕੈਦ ਪੂਰੀ ਕਰ ਲਈ। ਹੁਣ ਦਿੱਲੀ ਦੀ ਰੇਖਾ ਗੁਪਤਾ ਦੀ ਸਰਕਾਰ, ਬੀਬੀ ਰੇਖਾ ਗੁਪਤਾ ਦੀ ਸਰਕਾਰ ਔਰ ਉਹਨਾਂ ਦੇ ਬਹੁਤ ਸਾਰੇ ਦਿੱਲੀ 'ਚ ਸਿੱਖ ਲੀਡਰ ਨੇ, ਉਹਨਾਂ ਦੇ ਵਿੱਚੋਂ ਆਰਪੀ ਸਿੰਘ ਜਿਹੜੇ ਬੀਜੇਪੀ ਵੱਲੋਂ ਨੇ, ਉਹ ਬਹੁਤ ਹੀ ਜ਼ਿਆਦਾ ਸਰਗਰਮ ਨੇ ਸਿੱਖ ਮੁੱਦਿਆਂ ਦੀ ਰਿਹਾਈ ਦੇ ਮਾਮਲੇ ਤੇ, ਔਰ ਬੀਜੇਪੀ 'ਚ ਸਭ ਤੋਂ ਵੱਧ ਨੈਸ਼ਨਲ ਸਪੋਕਸਪਰਸਨ ਆਰਪੀ ਸਿੰਘ ਨੇ ਮੰਗ ਕੀਤੀ ਹੈ ਕਿ ਸਿੱਖ ਕੈਦੀ ਛੱਡੇ ਜਾਣੇ ਚਾਹੀਦੇ ਨੇ। ਉਸ ਤੋਂ ਬਾਅਦ ਸਾਡੇ ਸਾਬਕਾ ਰਾਜ ਸਭਾ ਮੈਂਬਰ ਨੇ, ਘੱਟ ਗਿਣਤੀ ਕਮਿਸ਼ਨ ਦੇ ਚੇਅਰਪਰਸਨ ਰਹੇ ਨੇ, ਉਹਨਾਂ ਨੇ ਵੀ ਚਿੱਠੀਆਂ ਲਿਖੀਆਂ, ਉਹਨਾਂ ਦਾ ਵੀ ਸੰਘਰਸ਼ ਰਿਹਾ। ਪਰ ਆਰਪੀ ਸਿੰਘ ਬੀਜੇਪੀ ਵੱਲੋਂ ਸਭ ਤੋਂ ਵੱਡੀ ਆਵਾਜ਼ ਉਹਨਾਂ ਨੇ ਬੁਲੰਦ ਕੀਤੀ ਹੈ। ਫਿਰ ਮਨਜਿੰਦਰ ਸਿੰਘ ਸਿਰਸਾ, ਸੋ ਅਗਰ ਸੈਂਟੈਂਸ ਰਿਵਿਊ ਬੋਰਡ ਅੱਜ ਕੱਲ੍ਹ 'ਚ ਹੀ ਭੁੱਲਰ ਨੂੰ ਛੱਡ ਦਿੰਦਾ ਮੀਟਿੰਗ ਬੁਲਾ ਕੇ, ਤੇ ਇਹਦਾ ਅਸਰ ਜ਼ਿਮਨੀ ਚੋਣ ਤੇ ਵੀ ਪੈਣਾ ਹੈ ਤਰਨ ਤਾਰਨ ਦੀ ਫਿਰ। ਸੋ ਇਹ ਬਹੁਤ ਵੱਡੀ ਗੱਲ ਬਣਨੀ ਹੈ। ਹਾਲਾਂਕਿ ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਹਜੇ ਸੁਪਰੀਮ ਕੋਰਟ 'ਚ ਸੁਣਵਾਈ ਅਧੀਨ ਹੈ, ਉਹਦੇ ਤੇ ਆਉਂਦੇ ਦਿਨਾਂ 'ਚ ਸਿਆਸਤ ਭਖੇਗੀ ਹਰਜੋਤ।
ਜੀ। ਜੀ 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 ਠੀਕ ਹੈ, ਬਿਲਕੁਲ। ਸੋ ਫਿਲਹਾਲ ਡੱਲਾ ਜੀ, ਤੁਸੀਂ ਕਈ ਖਾਸ ਮੁੱਦਿਆਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਸਭ ਦੇ ਲਈ। ਨਾਲ ਹੀ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਨਾਲ ਵੀ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਵੀ ਸਾਡੇ ਨਾਲ ਜੋ ਹੈ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਔਰ ਜ਼ਰੂਰ ਕਹਿਣਾ ਚਾਹਾਂਗੀ ਉਹਨਾਂ ਦਰਸ਼ਕਾਂ ਨੂੰ ਜਿਹੜੇ ਸਾਡੇ ਪ੍ਰੋਗਰਾਮ ਦੇ ਨਾਲ ਤਾਂ ਜੁੜਦੇ ਨੇ, ਪਰ ਹਲੇ ਤੱਕ Punjab Belt Channel ਨੂੰ ਸਬਸਕ੍ਰਾਈਬ ਤੁਸੀਂ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਕਿ ਅੱਗੋਂ ਵੀ ਜਿਵੇਂ ਜਿਵੇਂ ਸਿਆਸਤ ਹੋਰ ਭਖਦੀ ਹੈ ਤਾਂ ਸਿਆਸਤ ਨਾਲ ਜੁੜੇ, ਪੰਜਾਬ ਦੇ ਨਾਲ ਜੁੜੇ ਖਾਸ ਮੁੱਦਿਆਂ ਤੇ ਤੁਸੀਂ ਵੀ ਸਾਡੇ ਨਾਲ ਜੋ ਹੈ ਇਹਨਾਂ ਚਰਚਾਵਾਂ ਦਾ ਹਿੱਸਾ ਬਣ ਸਕੋ। ਕਮੈਂਟਸ ਦੇ ਜ਼ਰੀਏ ਆਪਣੇ ਵਿਚਾਰ ਸਾਡੇ ਨਾਲ ਲਗਾਤਾਰ ਤੁਸੀਂ ਸਾਂਝੇ ਕਰਦੇ ਰਹਿ ਸਕੋ, ਤਾਂ ਉਸ ਦੇ ਲਈ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰੋ। ਸੋ ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।